ਪੰਜਾਬੀਓ, ਕੀ ਅਸੀਂ ਅੱਜ ਵੀ ਸੱਚੀ ਗੁਲਾਮ ਹਾਂ ਜਾਂ ਸੱਚੀ ਆਜ਼ਾਦ ਹਾਂ? ਗੱਲ ਇਸ ਕਰਕੇ ਕਹਿ ਰਿਹਾ ਕਿ ਅੱਜ ਤੋਂ ਡੇਢ ਮਹੀਨਾ ਪਹਿਲੇ ਮੈਂ ਇੱਕ ਵੀਡੀਓ ਪਾਈ ਸੀਗੀ ਆਪਣੇ YouTube channel Vicky Singh PB02 ਦੇ ਉੱਤੇ। ਵੀਡੀਓ ਦਾ ਟੌਪਿਕ ਸੀਗਾ Punjab 1984 ਸਿੱਖ ਕਤਲੇਆਮ। ਕੋਈ ਫੋਟੋ ਯੂਜ਼ ਨਹੀਂ ਕੀਤੀ, ਕੋਈ ਵੀਡੀਓ ਯੂਜ਼ ਨਹੀਂ ਕੀਤੀ, ਜਸਟ ਇੱਕ ਗੱਲ ਕਰ ਰਿਹਾ ਹਾਂ ਜਿਵੇਂ ਹੁਣ। ਲੇਕਿਨ ਵੀਡੀਓ ਨਾ ਸਿਰਫ ਉਡਾ ਦਿੱਤੀ ਜਾਂਦੀ ਹੈ, ਬਲਕਿ 90 ਦਿਨ ਦਾ ਸਟ੍ਰਾਈਕ ਵੀ ਲੱਗ ਜਾਂਦਾ ਹੈ। ਚਲੋ, ਮੈਂ ਤਾਂ ਇੱਕ ਛੋਟਾ ਕ੍ਰੀਏਟਰ ਸੀਗਾ। ਹੁਣ SGPC ਜੋ ਇੰਨੀ ਵੱਡੀ ਸੰਸਥਾ ਹੈ, ਉਹਨਾਂ ਦੇ YouTube channel 'ਤੇ ਵੀ ਸੇਮ ਚੀਜ਼ ਹੋਈ। ਕੀਰਤਨ ਦੌਰਾਨ ਇੱਕ ਸਿੰਘ ਸਾਹਿਬ ਨੇ ਆਪਣੀ ਗੱਲ ਰੱਖ ਰਹੇ ਸੀ Punjab 1984 ਬਾਰੇ, ਉਹਨਾਂ ਦੇ ਚੈਨਲ ਉੱਤੇ ਵੀ ਇਹ ਚੀਜ਼ ਹੋ ਚੁੱਕੀ ਹੈ। ਜਿਸ ਨੂੰ ਡਾਊਟ ਹੋਵੇ, ਜਾ ਕੇ ਚੈੱਕ ਕਰ ਲਓ, ਫੈਕਟ ਵੈਰੀਫਾਈ ਕਰ ਲਓ। ਮੈਂ ਫੋਟੋ ਵੀਡੀਓ ਯੂਜ਼ ਨਹੀਂ ਕਰਨੀ। ਬਟ ਇੱਕ ਚੀਜ਼ ਹੈ, ਮੇਰਾ ਸਵਾਲ ਸਿਰਫ ਇੰਨਾ ਹੈ ਕਿ ਜੇ ਅਸੀਂ ਆਪਣੇ ਉੱਤੇ ਹੋਏ ਜ਼ੁਲਮ ਨੂੰ ਵੀ ਦੱਸ ਨਹੀਂ ਸਕਦੇ, ਤੇ ਅਸੀਂ ਕਿਸ ਹੱਦ ਤੱਕ ਗੁਲਾਮ ਹਾਂ ਜਾਂ ਕਿਸ ਹੱਦ ਤੱਕ ਅਸੀਂ ਆਜ਼ਾਦ ਹਾਂ? ਕਿਉਂ ਸਾਨੂੰ ਇੰਨਾ ਕੰਟਰੋਲ ਕੀਤਾ ਜਾ ਰਿਹਾ ਕਿ ਅਸੀਂ ਆਪਣੇ ਉੱਤੇ ਬੀਤੇ ਤਸ਼ੱਦਦ ਨੂੰ ਵੀ ਬਿਆਨ ਨਹੀਂ ਕਰ ਸਕਦੇ? ਮੇਰਾ ਸਵਾਲ ਸਿਰਫ ਇੰਨਾ ਹੈ, ਜਦੋਂ ਮੇਰੇ ਚੈਨਲ ਦੇ ਉੱਤੇ ਇਹ ਸਟ੍ਰਾਈਕ ਲੱਗਦੀ ਹੈ ਤਾਂ ਮੈਂ ਇੰਸਟਾਗ੍ਰਾਮ ਪੇਜ ਦੇ ਉੱਤੇ ਆ ਗਿਆ, ਜਿੱਥੇ ਮੇਰੇ 20 ਫੋਲੋਵਰ ਵੀ ਨਹੀਂ ਸਨ। ਫਿਰ ਮੈਂ ਬੋਲਣਾ ਸ਼ੁਰੂ ਕੀਤਾ Punjab ਇੰਡੀਆ ਦੇ ਵਿੱਚ ਜੋ ਚੱਲ ਰਿਹਾ ਹੈ ਬਿਹਾਰ ਇਲੈਕਸ਼ਨ ਦੇ ਦੌਰਾਨ। ਯਕੀਨ ਮੰਨਿਓ, ਅਦਰ ਸਟੇਟ ਦੇ ਮੁੱਦਿਆਂ ਦੀ ਗੱਲ ਕਰੀਏ ਤਾਂ ਮੈਨੂੰ ਮਿਲੀਅਨਸ ਦੇ ਵਿਊ 'ਚ ਵੀ ਆਉਣ ਲੱਗੇ, ਲੱਖਾਂ 'ਚ ਵਿਊ ਪੈ ਰਹੇ ਸੀ, ਮਿਲੀਅਨ 'ਚ ਵੀ ਵਿਊ ਪੈ ਰਹੇ ਸੀ, ਫੋਲੋਵਰ ਦੀ ਰੀਚ ਵੀ ਬਹੁਤ ਵਧੀ। ਲੇਕਿਨ ਜਦੋਂ ਮੈਂ ਗੱਲ ਕਰਦਾ ਹਾਂ ਆਪਣੇ Punjab ਦੀ, ਆਪਣੇ ਪਾਣੀਆਂ ਦੀ, ਜਾਂ ਮੈਂ ਆਪਣੀ ਗੱਲ ਕਰਦਾ ਹਾਂ ਆਪਣੀ Punjab ਯੂਨੀਵਰਸਿਟੀ ਦੀ, ਯਕੀਨ ਜਾਣਿਓ 100, 50, 150 ਤੋਂ ਵੱਧ ਵਿਊਜ਼ ਵੀ ਨਹੀਂ ਆ ਰਹੇ। ਤਾਂ ਰੀਜ਼ਨ ਕੀ ਹੈ? Punjab ਦੇ ਮੁੱਦੇ ਦੀ ਗੱਲ ਕਰੀਏ, ਨੋ ਵਿਊਜ਼। ਅਦਰ ਸਟੇਟ ਦੇ ਮੁੱਦਿਆਂ ਦੀ ਗੱਲ ਕਰੀਏ ਜਾਂ ਸਰਕਾਰ ਦੇ ਖਿਲਾਫ ਵੀ ਜਾ ਕੇ ਬੇਸ਼ੱਕ ਸੱਚ ਬੋਲੀਏ, ਵਿਊਜ਼ ਆਉਂਦੇ ਆ। ਗੱਲ ਇੱਥੇ ਵਿਊਜ਼ ਦਾ ਚੱਕਰ ਹੀ ਨਹੀਂ ਹੈ, ਗੱਲ ਹੈ ਕਿ ਜਦੋਂ ਮੈਂ Punjab ਦੀ ਗੱਲ ਕਰਦਾ ਤੇ ਰੀਚ ਡਾਊਨ ਕਿਉਂ ਹੁੰਦੀ ਹੈ? ਹੁਣ ਜਿਹਨੂੰ ਮੇਰੀ ਗੱਲ ਇਹ ਸਮਝ ਲੱਗੇ, ਉਹ ਮੈਨੂੰ ਕਮੈਂਟ ਦੇ ਵਿੱਚ ਰਿਪਲਾਈ ਵੀ ਦੇਣਾ, ਹੋ ਸਕੇ ਤੇ ਸ਼ੇਅਰ ਕਰਨਾ।